ਦੋਸਤੋ, ਜਿਹੜਾ ਵੀਡੀਓ ਕਲਿੱਪ ਮੈਂ ਤੁਹਾਨੂੰ ਅੱਗੇ ਦਿਖਾਉਣ ਜਾ ਰਿਹਾ, ਉਹ ਦੇਖ ਕੇ ਸਾਡੀ ਸਾਰੀ ਕੌਮ ਦਾ ਸਿਰ ਸ਼ਰਮ ਦੇ ਨਾਲ ਝੁਕਦਾ ਹੈ ਤੇ ਤੁਹਾਡਾ ਵੀ ਸ਼ਰਮ ਨਾਲ ਝੁਕ ਹੀ ਜਾਵੇਗਾ, ਕਿਉਂਕਿ ਇਹ ਕੋਈ ਬਹੁਤ ਹੀ ਜ਼ਿਆਦਾ ਮਾਣ ਵਾਲੀ ਗੱਲ ਹੈ ਨਹੀਂ। ਇਹਨਾਂ ਧਰਮ ਦੇ ਵਪਾਰੀਆਂ ਨੂੰ ਨੱਥ ਪਾਉਣੀ ਬਹੁਤ ਜ਼ਰੂਰੀ ਹੈ। ਦੋਸਤੋ, ਸਾਰੇ ਜਾਣੇ ਜਿਵੇਂ ਜਿਵੇਂ ਵੀ ਯੋਗਦਾਨ ਪਾਇਆ ਜਾਂਦਾ, ਸੋਸ਼ਲ ਮੀਡੀਆ ਰਾਹੀਂ ਵੀਡੀਓ ਸ਼ੇਅਰ ਕਰਕੇ ਅੱਗੇ ਜਿਵੇਂ ਕਿਵੇਂ ਕਰਕੇ ਇਹ ਚੀਜ਼ ਨੂੰ ਅੱਗ ਵਾਂਗ ਫੈਲਾ ਦਿਓ, ਕਿਉਂਕਿ ਇਹਨਾਂ ਚਾਪੜ ਚੱਲੂਆਂ ਨੂੰ, ਇਹਨਾਂ ਕੁੱਤਿਆਂ ਨੂੰ ਨਾ ਇੱਕ ਵਾਰ ਸਮਝ ਆ ਜਾਵੇ ਤੇ ਪੂਰੇ ਇੰਡੀਆ ਦੇ ਵਿੱਚ ਕੰਨ ਹੋ ਜਾਣ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਿਵੇਂ ਕੀਤੀ ਜਾਂਦੀ ਹੈ। ਇਹਨਾਂ ਮੱਸੇ ਰੰਗੜ ਦੀਆਂ ਔਲਾਦਾਂ ਨੂੰ ਸੋਧਾ ਲਾਉਣਾ ਬਹੁਤ ਜ਼ਰੂਰੀ ਆ, ਨਹੀਂ ਤਾਂ ਫਿਰ ਜਣਾ ਖਣਾ ਆਹੀ ਕੁਛ ਕਰਨ ਲੱਗ ਜੂ। ਇਹ ਜਿਹੜੇ ਲੋਕ ਪੱਗਾਂ ਦੇ ਵਿੱਚ ਸਿਰ ਫਸਾ ਕੇ ਨਾ ਇਹ ਅਖੌਤੀ ਕਮੇਟੀ ਮੈਂਬਰ, ਅਖੌਤੀ ਪ੍ਰਧਾਨ ਗੁਰਦੁਆਰਿਆਂ ਦੇ ਬਣੇ ਬੈਠੇ ਨੇ ਨਾ, ਇਹ ਧਰਮ ਦੇ ਠੇਕੇਦਾਰ, ਜਿੰਨਾ ਚਿਰ ਇਹਨਾਂ ਗਲਤ ਅਨਸਰਾਂ ਨੂੰ ਚੰਗੀ ਤਰ੍ਹਾਂ ਸੋਧਾ ਨਹੀਂ ਲਾਉਂਦੇ, ਉਨਾ ਟਾਈਮ ਇਹ ਗੰਦ ਸਾਡੇ ਧਰਮ ਦੇ ਵਿੱਚੋਂ ਸਾਫ਼ ਨਹੀਂ ਹੋ ਸਕਦਾ। ਇੱਕ ਕੁੜੀ darbar sahib ਦੇ ਵਿੱਚ ਗੁਰੂ ਘਰ ਦੇ ਵਿੱਚ ਮੱਥਾ ਟੇਕਣ ਜਾਂਦੀ ਹੈ, ਉਸ ਦੇ ਨਾਲ ਇੱਕ ਹੋਰ ਬੰਦਾ ਵੀ ਹੁੰਦਾ ਹੈ। ਉਹ ਜਾ ਕੇ ਜਦੋਂ ਦੇਖਦੀ ਹੈ ਕਿ ਕਮੇਟੀ ਦਾ ਪ੍ਰਧਾਨ ਅਤੇ ਸਾਰੇ ਕਮੇਟੀ ਮੈਂਬਰ ਗੁਰਦੁਆਰੇ ਦੇ ਬੈਠੇ ਨਾ ਤਾਸ਼ ਦੇ ਪੱਤਿਆਂ ਦੇ ਨਾਲ darbar sahib ਦੇ ਵਿੱਚ ਸ੍ਰੀ guru granthsahibji ਦੀ ਸਵਾਰੀ ਦੇ ਬਰਾਬਰ ਬੈਠ ਕੇ ਸ਼ਰੇਆਮ ਜੂਆ ਖੇਡ ਰਹੇ ਹਨ, ਤੇ ਜਦੋਂ ਉਸ ਕੁੜੀ ਨੇ ਕਿਹਾ ਕਿ ਤੁਸੀਂ ਇਹ ਕੀ ਗਲਤ ਕੰਮ ਕਰ ਰਹੇ ਹੋ, ਤਾਂ ਉਹਨੂੰ ਸਿੱਧੀਆਂ ਧਮਕੀਆਂ ਦਿੱਤੀਆਂ ਗਈਆਂ ਕਿ ਤੇਤੋਂ ਜਿਹੜਾ ਕੁਝ ਹੁੰਦਾ ਤੂੰ ਕਰ ਲਾ, ਅਸੀਂ ਤਾਂ ਉਹੀ ਕਰਾਂਗੇ ਜੋ ਸਾਨੂੰ ਠੀਕ ਲੱਗੇਗਾ। ਹੁਣ ਤੁਸੀਂ ਮੈਨੂੰ ਇਹ ਦੱਸੋ ਕਿ ਇਹ ਕੀ ਗਰੰਟੀ ਆ ਕਿ ਜਿਹੜੇ ਇਹ ਗੁਰਦੁਆਰੇ ਦੇ ਕਮੇਟੀ ਮੈਂਬਰ ਗੁਰੂ ਘਰ ਦੇ darbar sahib ਦੇ ਵਿੱਚ ਬੈਠ ਕੇ ਜੂਆ ਖੇਡ ਸਕਦੇ ਹਨ, ਕੀ ਉਹ ਸ਼ਰਾਬਾਂ ਨਹੀਂ ਪੀਂਦੇ ਹੋਣਗੇ? ਕੀ ਉਹ ਮਾਸ ਮੱਛੀ ਨਹੀਂ ਖਾਂਦੇ ਹੋਣਗੇ? ਕੀ ਉਹ ਹੋਰ ਵੀ ਗਲਤ ਕੰਮ, ਜਿਵੇਂ ਕਿ ਬਹੁਤ ਬੰਦੇ ਫੜੇ ਗਏ ਨੇ ਪਾਠ ਕਰਦੇ, ਗੰਦੀਆਂ ਰੀਲਾਂ ਦੇਖਦੇ, ਕੀ ਇਹਨਾਂ ਚੱਪੜ ਚੱਲੂਆਂ ਦੀ ਇਹੀ ਮਾਨਸਿਕਤਾ ਨਹੀਂ ਹੋਊਗੀ? ਸੰਗਤ ਜੀ, ਤੁਸੀਂ ਪਹਿਲਾਂ ਇਹ ਵੀਡੀਓ ਆਪ ਦੇਖੋ, ਫਿਰ ਤੁਹਾਨੂੰ ਇਹਨਾਂ ਬਾਰੇ ਨਾ, ਇਹਨਾਂ ਨਕਲੀ ਸਿੱਖਾਂ ਬਾਰੇ ਤੁਹਾਨੂੰ ਚਾਨਣਾ ਇੱਕ ਹੋਰ ਵੀ ਪਾਊਂਗਾ।
ਠੀਕ ਹੈ।
ओ, तीन डॉक्टर हमारे का डॉक्टर बाबू। अरे छगड़ी है भाई, आ जाओ आ जाओ।
Time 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 time.
अब बाबा जी फोटो जी हमारा काम हो गई गाड़ी है फिर। अच्छा मैं घालू बोलो, मैं घालू बोलो
ਬਹੁਤ ਬੜਾ।
प्रधान प्रधान अपने सौ
ਹਾਂ
यार, लोग क्या कर रहे हैं
बड़े प्रधान लो ना, गुरुद्वारे
ਹਾਂ
ये लो
प्रधान जो बड़े बड़े जो बेइज्जती की हमारे तो पता है।
ਜਾਂਦੇ।
यार, आप लोग ये क्या कर रहे हो?
ਲਓ ਜੀ,
व्हाट्सअप कर रहे हो यार?
कम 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 फास्ट ना
ਲਓ ਜੀ, ਲਓ ਜੀ, ਓਕੇ।
बहुत यार व्हाट्सअप
कम फास्ट
ਲਓ ਜੀ, ਦੇਖੋ ਪੈਸੇ ਵਿਖਾਓ।
कहते हैं दस मिनट है।
लोन से आनी है, कम फास्ट।
ਨਹੀਂ ਭਾਈ, ਕਹਿੰਦੇ ਪੈਸੇ ਨਹੀਂ ਤੁਹਾਡੇ ਕੋਲ।
अरे डॉक्टर हमारे पास कहाँ पैसे हैं?
जुआ जुआ खेला जा रहा है यहाँ।
ਜੋ ਅਗਲਾ।
यस, जुआ खेला ग्यारह साढ़े ग्यारह बजे जुआ खेला जा रहा है यहाँ पे गुरुद्वारे में।
अरे बेटे ये थलड़ी का माहौल है, जुआ खेल रहे हैं।
गुरुद्वारे में जुआ खेला जा रहा है और ये प्रधान साहब हैं जो कि जो कि
ओहो, लोग रोज रोज थलड़ी थोड़ी आती बेटे।
ਚੱਲ ਚੱਲ, ਆ ਲਓ।
हाँ जी।
हाँ, तो हम बोल रहे हैं, क्या हो गया?
समाज में ढंग से रहना नहीं आता है इनको।
अरे बेटे, क्या हो गया?
इक्वालिटी लेके नहीं चलते हैं ये लोग।
ओह, आप लोग ऐसे हमारा क्या करना चाहते हो?
वो पता लग जाएगा।
जुआ खेल रही है।
ਦੇਖ ਲਈ ਜੀ ਵੀਡੀਓ ਦੋਸਤੋ, ਇਹ ਗੁਰੂ ਘਰ ਰਾਜਸਥਾਨ ਦੇ ਵਿੱਚ ਹੈ। ਮੈਂ ਸਕਰੀਨ ਦੇ ਉੱਪਰ ਪੂਰਾ ਐਡਰੈਸ ਲਿਖ ਰਿਹਾ ਹਾਂ ਇਸ ਗੁਰੂ ਘਰ ਦਾ। ਤੇ ਹੁਣ ਮੈਂ ਹੱਥ ਜੋੜ ਕੇ ਸਾਡੀ shromani committee ਅਕਾਲ ਤਖਤ ਦੀ ਨੂੰ ਇਹ ਬੇਨਤੀ ਕਰਦਾ ਕਿ ਛੋਟੀਆਂ-ਛੋਟੀਆਂ ਗੱਲਾਂ ਤੇ ਤੁਹਾਡੇ ਫਤਵੇ ਜਾਰੀ ਹੋ ਜਾਂਦੇ ਨੇ, ਛੋਟੀਆਂ-ਛੋਟੀਆਂ ਗੱਲਾਂ ਤੇ ਨਾ ਤੁਸੀਂ ਸਜ਼ਾਵਾਂ ਦੇ ਦਿੰਦੇ ਹੋ, ਤਨਖਾਹਾਂ ਲਾ ਦਿੰਦੇ ਹੋ। ਕਈ ਵਾਰ ਆ ਜਿਹੜੀ ਪਿੱਛੇ ਲਾਈ ਸੀ ਇੱਕ ਰਾਜਨੀਤਿਕ ਬੰਦੇ ਨੂੰ, ਉਹ ਲਾਈ ਤਾਂ ਸਹੀ ਸੀ ਪਰ ਭੁਗਤੀ ਸਹੀ ਨਹੀਂ ਗਈ। ਤੇ ਹੁਣ ਜੇ ਤੁਸੀਂ ਚੁੱਪ ਕਰਕੇ ਬੈਠ ਜਾਓਗੇ ਜਾਂ ਕੋਈ ਉੱਤਾ ਨਹੀਂ ਚੱਕੋਗੇ, ਤਾਂ ਜਿਹੜੀਆਂ ਉਂਗਲਾਂ ਹੁਣ ਤੱਕ ਤੁਹਾਡੇ ਤੇ ਉੱਠਦੀਆਂ ਆ ਰਹੀਆਂ ਨੇ ਕਿ shromani committee ਵਾਲੇ ਤਾਂ ਕੁਰਸੀ ਪਿੱਛੇ ਆਪਸ ਵਿੱਚ ਹੀ ਪੱਗਾਂ ਲਾਹ ਦਿੰਦੇ ਨੇ ਇੱਕ ਦੂਜੇ ਦੀਆਂ, ਇਹ ਤਾਂ ਸਿਰਫ ਕੁਰਸੀ ਪਿੱਛੇ ਪ੍ਰਧਾਨਗੀ ਪਿੱਛੇ ਹੀ ਭੁੱਖੇ ਨੇ, ਇਹਨਾਂ ਨੂੰ ਕੋਈ ਸ਼ਰਧਾ ਹੈ ਨਹੀਂ, ਫਿਰ ਇਹ ਗੱਲਾਂ ਜੀ ਆਪਣੇ ਆਪ ਹੀ ਸੱਚ ਸਿੱਧ ਹੋ ਜਾਣਗੀਆਂ। ਸੰਗਤ ਜੀ, ਜਦੋਂ ਨਾ ਸਾਡੇ ਆਪਦੇ ਲੋਕ ਹੀ ਸਾਡੇ ਧਰਮ ਦੇ ਸਿਧਾਂਤਾਂ ਨੂੰ ਫੋਲੋ ਕਰਨ ਦੇ ਵਿੱਚ ਨਾ ਛੋਟੀਆਂ-ਛੋਟੀਆਂ ਵਿਰਲਾਂ ਛੱਡ ਦਿੰਦੇ ਹਨ, ਤਾਂ ਜਿਹੜੇ ਸਾਡੀਆਂ ਵਿਰੋਧੀ ਤਾਕਤਾਂ ਨੇ ਉਹ ਉਹਨਾਂ ਛੋਟੀਆਂ-ਛੋਟੀਆਂ ਵਿਰਲਾਂ ਨੂੰ ਕਦੋਂ ਵੱਡੇ ਵੱਡੇ ਪਾੜ ਬਣਾ ਕੇ ਸਾਡੇ ਧਰਮ ਦੀ ਬੇਅਦਬੀ ਕਰਨ ਲਈ ਵਿੱਚ ਘੁਸਪੈਠ ਕਰ ਜਾਂਦੀਆਂ ਨੇ, ਪਤਾ ਹੀ ਨਹੀਂ ਲੱਗਦਾ। ਕਿਸੇ ਵੀ ਧਾਰਮਿਕ ਗਲਤੀ ਨੂੰ ਛੋਟੀ ਗਲਤੀ ਜਾਣ ਕੇ ਇਗਨੋਰ ਨਾ ਕਰਿਆ ਕਰੋ। ਤੇ ਨਾਲ ਹੀ ਮੈਂ ਰਾਜਸਥਾਨ ਦੀ ਸਿੱਖ ਸੰਗਤ ਨੂੰ ਕਹਿਣਾ ਚਾਹੁੰਦਾ ਕਿ ਬਾਬਿਓ, ਮਰੇ ਤਾਂ ਨਹੀਂ ਹੋਏ ਤੁਸੀਂ? ਜੇ ਹੁਣ ਨਾ ਉੱਠੇ ਤਾਂ ਕਦੋਂ ਉੱਠੋਗੇ? ਜਦੋਂ ਉਹ ਗੁਰੂ ਗ੍ਰੰਥ ਸਾਹਿਬ ਨੂੰ ਵਿਚਾਲੇ ਰੱਖ ਕੇ ਆਲੇ ਦੁਆਲੇ ਬੈਠ ਕੇ ਗੁਰੂ ਗ੍ਰੰਥ ਸਾਹਿਬ ਦੀ ਬੀੜ ਦੇ ਉੱਪਰ ਤਾਸ਼ ਦੇ ਪੱਤੇ ਖੇਡਣ ਲੱਗੇ, ਤੁਸੀਂ ਉਦੋਂ ਜਾਗਰੂਕ ਹੋਵੋਗੇ? ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।